ਤਿੰਨ ਚਾਰ ਦਿਨ ਹੋ ਗਏ ਠੰਡ ਬਾਹਲੀ ਆ, ਧੁੰਦ ਪੈਂਦੀ, ਪਸ਼ੂ ਨਵਾਏ ਨਹੀਂ ਗਏ। ਮੱਖ ਨੇ ਬੁਰਾ ਹਾਲ ਕਰਤਾ ਬਾਈ। ਮੱਖ ਵਾਸਤੇ ਇੱਕ ਤਾਂ ਆਪਾਂ ਸਾਬਣ ਲੈ ਕੇ ਆਏ, ਕੋਈ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ, ਜਿਹੜੀ ਮੈਂ ਲੈ ਕੇ ਆਇਆ ਜਿਹੜੀ ਆਪਾਂ ਉਹਦੀ ਤੁਹਾਨੂੰ ਫੋਟੋ ਚੱਲ ਲਾਉਂਦੇ ਨੂੰ ਦਿਖਾ ਦਾਂਗੇ। ਮੱਖ ਨੇ ਨਾ ਬਈ ਆਹ ਦੇਖੋ ਪਸ਼ੂਆਂ ਨੂੰ ਖਾ ਲਿਆ। ਅੱਜ ਨਵਾਵਾਂਗੇ, ਬੁਰੇ ਹਾਲ ਹੋਇਆ ਪਿਆ, ਦੋ ਤਿੰਨ ਦਿਨ ਹੋ ਗਏ। ਆਪ ਵਗ ਜਾਂਦੇ ਇੱਧਰ ਉੱਧਰ ਯਾਰ, ਪੁੱਛਣਾ ਭਰਾਵਾ, ਨਵਾਉਣੇ ਪੈਂਦੇ ਆ ਪਸ਼ੂ। ਨਾ ਦੇ ਮੱਖ ਨੇ ਦਾ ਦੁੱਧ ਘਟਾਤਾ ਮੱਝਾਂ ਦਾ, ਜਦੋਂ ਬਾਈ ਸਾਰੀ ਰਾਤ ਇਹ ਬਹਿੰਦੀਆਂ ਹੀ ਨਹੀਂ, ਪੁੱਛਾਂ ਮਰੀ ਜਾਂਦੀਆਂ। ਦੇ ਰੌਣਕ ਦਿਖਾਈ ਪੁੱਤ ਓਏ, ਆਹ ਦੇਖ। ਅੱਜ ਚੰਗੀ ਤਰ੍ਹਾਂ ਨਵਾ ਕੇ ਤੇਲ ਤੂਲ ਲਾਉਂ ਤੁਹਾਡੇ ਪੁੱਤ, ਕੋਈ ਨਾ। ਇੱਕ ਤਾਂ ਮੌਸਮ ਨਹੀਂ ਸੈੱਟ ਸੀਗਾ ਤੇ ਜੇ ਨਵਾਉਂਦੇ ਸੀ ਕਈ ਵਾਰੀ ਬਿਮਾਰ ਸ਼ਮਾਰ ਪਸ਼ੂ ਦਾ ਟੈਨਸ਼ਨ। ਆ ਦੇਖ ਧੰਨੋ ਦੇ ਵੀ ਮੱਖ ਹੀ ਬਾਹਲੀ ਹੋਈ ਪਈ ਹੈ। ਅੱਜ ਨਵਾ ਕੇ ਇੱਕ ਤਾਂ ਬਈ ਸਰ੍ਹੋਂ ਦੇ ਤੇਲ ਦੀ ਵਧੀਆ ਐਨ ਮਾਲਿਸ਼ ਕਰ ਦਾਂਗੇ। ਕਈ ਵਾਰੀ ਮੱਖ ਤੋਂ ਦੁਖੀ ਆ ਨਾ ਜਿਹੜੇ ਭਰਾ, ਸਰ੍ਹੋਂ ਦੇ ਤੇਲ 'ਚ ਡੀਜ਼ਲ ਰਲਾ ਕੇ ਉਹ ਛਿੜਕ ਦਿਆ ਕਰੋ ਜ਼ਖਮਾਂ 'ਤੇ। ਤੇ ਇੱਕ ਬਈ ਸਾਬਣ ਲੈ ਕੇ ਆਇਆ, ਉਹਦੇ ਨਾਲ ਪਿਛਲੀ ਵਾਰ ਵੀ ਮੈਂ ਵੀਡੀਓ ਪਾਈ ਸੀ, ਤਿੰਨ ਚਾਰ ਦਿਨ ਮੱਖੀ ਨੇੜੇ ਨਹੀਂ ਆਉਂਦੀ। ਜਦੋਂ ਕੇਰਾਂ ਚੰਗੀ ਤਰ੍ਹਾਂ ਨਵਾ ਕੇ ਹਨਾ, ਪਹਿਲਾਂ ਸਾਰੀ ਮੈਲ ਖੈਲ ਲਾਹ ਦਿਓ ਪਸ਼ੂਆਂ ਤੋਂ, ਤੇ ਉਹ ਤੋਂ ਬਾਅਦ ਬਈ ਸਾਬਣ ਦੀ ਝੱਗ ਬਣਾ ਕੇ ਛੱਡ ਦਿਓ, ਉੱਤੇ ਪਾਣੀ ਨਹੀਂ ਪਾਉਣਾ ਬਾਅਦ ਚੋਂ। ਫੇਰ ਦੱਸਿਓ ਮੱਖ ਨੇੜੇ ਆਉਂਦੀ ਹੈ ਕਿ ਨਹੀਂ। ਸਾਬਣਾਂ ਵੀ ਬਾਈ ਬਾਹਲੇ ਪ੍ਰਕਾਰ ਦੀਆਂ ਹੁੰਦੀਆਂ, ਐਸ ਸੀ ਐਂ ਕਰਕੇ ਕੁਛ ਅੱਠ ਪਰਸੈਂਟ ਵਾਲੀ ਹੈ ਜਿਹੜੀ, ਉਹ ਲੈ ਕੇ ਆਓ, ਸਾਲਟ ਉਹ 'ਚ ਤੇਜ਼ ਆ, ਵਿੱਚ ਤਿੰਨ ਚਾਰ ਪਰਸੈਂਟ ਵਾਲੀਆਂ ਹੁੰਦੀਆਂ ਉਹ ਨਹੀਂ। ਬਾਕੀ ਮੈਂ ਫੋਟੋ ਲਾ ਦੂੰ ਜਦ ਜੇ ਭਰਾ ਕਹਿਣਗੇ, ਕਮੈਂਟਾਂ 'ਚ ਪਾ ਦਾਂਗੇ ਆਪਾਂ। ਕੰਪਨੀ ਕਿਸੇ ਦੀ ਮਰਜ਼ੀ ਲਿਆਇਓ ਬਈ, ਆਪਾਂ ਕਿਸੇ ਤੋਂ ਪੰਜੀ ਨਹੀਂ ਲਈ ਵੀ ਮੈਂ ਕਹਾਂ ਵੀ ਆਹ ਲੈ ਕੇ ਆਇਓ ਸਾਬਣ ਇਹੀ ਮੱਖ ਮਾਰੂਗੀ। ਕੋਈ ਮਰਜ਼ੀ ਦੀ ਕੰਪਨੀ ਦੀ ਲਿਆਇਓ, ਅੱਠ ਪਰਸੈਂਟ ਸਾਲਟ ਜਾਂ ਹੋਵੇ, ਉੱਪਰ ਉਹਦੇ ਲਿਖਿਆ ਹੁੰਦਾ ਡੀ ਐਸ ਅੱਠ ਪਰਸੈਂਟ ਐਂ ਕਰਕੇ ਕੁਛ, ਉਹਦਾ ਰਿਜ਼ਲਟ ਬਹੁਤ ਵਧੀਆ। ਅਤੇ ਬਾਕੀ ਕੱਲ੍ਹ ਨਾ ਮੈਂ ਮੈਡੀਕਲ 'ਤੇ ਗਿਆ ਸੀ ਦਵਾਈ ਲੈਣ ਵੀਰੇ, ਜਦੋਂ ਆਹ ਸਾਬਣ 'ਤੇ ਜਾਂ ਹੋਰ ਪਸ਼ੂਆਂ ਦੇ ਮਿਨਰਲ ਮਿਕਸਚਰ ਵਗੈਰਾ, ਉੱਥੇ ਇੱਕ ਬਜ਼ੁਰਗ ਆਇਆ। ਬਜ਼ੁਰਗ ਕਹਿੰਦਾ ਵੀ ਐਂ ਕਰਕੇ ਉੱਥੇ ਡਾਕਟਰ ਨੂੰ, ਮੈਡੀਕਲ ਵਾਲੇ ਨੇ ਤਾਂ ਬਾਈ ਦਵਾਈ ਵੇਚਣੀ ਆ, ਉਹ ਤੁਹਾਨੂੰ ਸੁੱਕਾ ਨਹੀਂ ਮੁੜਨ ਦਿੰਦੇ। ਉਹ ਬਜ਼ੁਰਗ ਕਹਿੰਦਾ ਕਿ ਜੀ ਆਪਣੇ ਦਸ ਦਿਨ ਹੋ ਗਏ ਝੋਟੀ ਸੂਈ ਨੂੰ, ਦੁੱਧ 'ਤੇ ਨਹੀਂ ਆ ਰਹੀ ਹੈ ਕਿ। ਮੈਂ ਉਹਨੂੰ ਬਾਬੇ ਨੂੰ ਬਥੇਰਾ ਕਿਹਾ, ਮੈਂ ਕਿਹਾ ਬਾਬਾ ਦਸ ਦਿਨਾਂ 'ਚ ਨਹੀਂ ਪਸ਼ੂ ਦੁੱਧ 'ਤੇ ਆਉਂਦਾ, ਵੀਹ ਤੋਂ ਪੱਚੀ ਦਿਨ ਮੈਂ ਕਿਹਾ ਮੱਝ ਝੋਟੀ ਕੋਈ ਵੀ ਆ ਲੈ ਜਾਂਦੀ ਆ ਦੁੱਧ 'ਤੇ ਆਉਣ ਵਾਸਤੇ। ਉਹਨੂੰ ਕਿਹਾ, ਮੈਂ ਕਿਹਾ ਬਾਬਾ ਐਂ ਕਰਕੇ ਆਪਾਂ ਕਾੜੇ ਵੀ ਦੱਸੇ ਆ, ਮੈਂ ਸਪੈਸ਼ਲ ਉਹਨੂੰ ਲਿਖਾਏ ਉੱਥੇ ਮੈਡੀਕਲ 'ਤੇ, ਆਹ ਮੈਂ ਕਿਹਾ ਕਾੜੇ ਦੇ ਦੇ ਅਤੇ ਮੈਲੇ ਖੈਲੇ ਤੋਂ ਜਦੋਂ ਤੇਰਾ ਪਸ਼ੂ ਚੱਲ ਪਿਆ ਦਸ ਦਿਨ ਤਾਂ ਨੋਰਮਲ ਖੁਰਾਕ ਹੀ ਰੱਖ ਹਜੇ ਤਾਂ ਉਹਨੂੰ, ਜਿੱਦੇ ਮੈਲੇ ਤੋਂ ਕੰਨ ਤੋਂ ਚੱਲ ਪਊ ਜਮਾਂ ਸਾਫ਼ ਹੋ ਗਈ, ਫਿਰ ਤੂੰ ਉਹਦੀ ਫੀਡ ਵਧਾਉਣ ਲੱਗ ਜੀ ਅਤੇ ਦੁੱਧ ਝੋਟੀ ਵੱਧ ਜੂਗੀ। ਮੈਡੀਕਲ ਵਾਲਿਆਂ ਨੇ ਤਾਂ ਚੱਕ ਕੇ ਇੱਕ ਪਾਊਡਰ ਜਿਹਾ ਦੇ ਤਾ ਉਹਨੂੰ।
ਕਹਿਣਾ ਬਈ ਸੀ ਕਹੇ ਤੋਂ ਪਾਣੀ ਪੀਂਦਾ ਨਹੀਂ ਕੋਈ। ਮੈਂ ਦੇਖਿਆ ਜੇ ਕਿਸੇ ਨੂੰ ਆਪਾਂ ਨਾ ਸਹੀ ਰਾਏ ਦੇਵਾਂਗੇ, ਆਪਦੇ ਆਪ ਤੁਸੀਂ ਜੇ ਕੁਛ ਦੱਸਣ ਲੱਗ ਜਾਓਗੇ, ਅਗਲਾ ਕਹਿ ਦੂ ਐਵੇਂ ਹੀ ਮਾਰੀ ਜਾਂਦਾ ਤਾਂ ਭਕਾਈ, ਆਪਾਂ ਫਲਾਨੀ ਦਵਾਈ ਵਰਤ ਤੇ ਆਹ ਕਰ। ਉਹ ਅਗਲੇ ਦੀ ਮਰਜ਼ੀ ਆ, ਆਪਾਂ ਬਈ ਸਹੀ ਚੀਜ਼ ਦੱਸਦੇ ਹਾਂ। ਕਿਸੇ ਭਰਾ ਨੇ ਵਰਤਣੀ ਹੁੰਦੀ ਆ ਤਾਂ ਉਹ ਆਪਾਂ ਵਰਤ ਲਿਆ ਕਰੋ। ਕੋਈ ਇਹ ਨਹੀਂ ਹੈਗਾ ਵੀ ਮੇਰੀ ਕੋਈ ਫੈਕਟਰੀ ਜਾਂ ਮੇਰੀ ਕੰਪਨੀ ਹੋਊ, ਮੈਂ ਆਪਦੀਆਂ ਚੀਜ਼ਾਂ ਦੀ ਮਸ਼ਹੂਰੀ ਕਰਦਾ ਹੋਵਾਂ, ਹੈ ਨਾ, ਉਹ ਕੰਮ ਨਹੀਂ ਹੈਗਾ ਵੀਰੇ। ਆਮ ਜ਼ਿਮੀਂਦਾਰ ਬੰਦੇ ਆ, ਝੂਠ ਬੋਲਣਾ ਨਾ ਤਾਂ ਸਿੱਖਿਆ ਤੇ ਨਾ ਹੀ ਆਪਾਂ ਕਿਸੇ ਕਾਰਨ ਕਰਕੇ ਬੋਲੀਏ ਵੀਰੇ। ਪਿੰਡ ਮੇਰਾ ਸੱਜਣੋਂ ਕੋਟਭਾਰਾ, ਜ਼ਿਲ੍ਹਾ ਮੇਰਾ ਬਠਿੰਡਾ ਹੈਗਾ ਤੇ ਜਗਮੀਤ ਮੇਰਾ ਨਾਂ। ਫੌਜ 'ਚ ਆਪਾਂ ਪੰਜ ਸੱਤ ਸਾਲ ਸੇਵਾ ਕਰਕੇ ਆਏ ਹਾਂ ਵੀਰੇ। ਨਾ ਤਾਂ ਫੌਜ 'ਚ ਕਦੇ ਝੂਠ ਬੋਲਿਆ ਸੀ, ਸੱਚ ਤੇ ਪਹਿਲੇ ਦਿਨ ਤੋਂ ਖੜ੍ਹੇ ਤੇ ਸੱਚ ਤੇ ਅੱਜ ਖੜ੍ਹੇ ਹਾਂ। ਬਾਕੀ ਵਾਹਿਗੁਰੂ ਭਲੀ ਕਰੇ, ਹਰੇਕ ਦੇ ਘਰੇ ਦੁੱਧ ਪੁੱਤ ਦੀ ਦਾਤ ਬਖਸ਼ੇ ਰੱਬ। ਚੰਗਾ ਚੰਗਾ ਵੀਡੀਓ ਆਪਾਂ ਪਾਉਂਦੇ ਰਹਿੰਦੇ ਪਸ਼ੂਆਂ ਬਾਰੇ। ਕਿਸੇ ਭਰਾ ਨੂੰ ਜੇ ਲੋੜ ਹੋਈ ਕਦੋਂ ਮਰਜ਼ੀ ਵੀਰੇ, WhatsApp number ਆ ਮੇਰਾ ਹੇਠਾਂ ਚੱਲੀ ਜਾਂਦਾ, ਫੋਨ ਕਰ ਲਿਓ, ਮੈਸੇਜ ਕਰ ਦਿਓ, ਸੌ ਪਰਸੈਂਟ ਤੁਹਾਡਾ ਆਪਾਂ ਰਿਪਲਾਈ ਕਰਾਂਗੇ, ਗੱਲਬਾਤ ਕਰਦੇ ਹਾਂ ਆਪਾਂ ਹਰੇਕ ਭਰਾ ਨਾਲ ਜਿਹੜਾ ਫੋਨ ਲਾ ਲੈਂਦਾ। ਬਾਕੀ ਬਾਈ ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ ਤੇ ਧੰਨਵਾਦ ਵੀਡੀਓ ਦੇਖਣ ਲਈ।